ਗੁਰੂ ਨਾਨਕ ਮਹਾਰਾਜ ਦਾ।
ਗੁਰੂ ਨਾਨਕ ਮਹਾਰਾਜ ਦਾ ਸ਼ਬਦ ਸੁਣਾਈਏ। ਨਨਕਾਣੇ ਵਿੱਚ ਆਏ ਸ੍ਰੀ ਗੁਰੂ ਨਾਨਕ, ਨਨਕਾਣੇ ਵਿੱਚ ਆਏ ਸ੍ਰੀ ਗੁਰੂ ਨਾਨਕ, ਤ੍ਰਿਪਤਾ ਮਾਂ ਦੇ ਕੁੱਖੋਂ ਜਾਏ ਸ੍ਰੀ ਗੁਰੂ ਨਾਨਕ। ਮਹਿਤਾ ਕਾਲੂ ਪਿਤਾ ਪਟਵਾਰੀ, ਜਿਸ ਦੇ ਘਰ ਆਏ ਨਿਰੰਕਾਰੀ। ਜੱਗ ਨੂੰ ਸੱਚ ਦਾ ਰਾਹ ਵਿਖਾਇਆ, ਉਹਨਾਂ ਜੰਜੂ ਨਹੀਂ ਪਵਾਇਆ। ਪਾਂਧੇ ਕੋਲ ਜਪੜ ਨੇ ਪਾਇਆ, ਉਹਨਾਂ ਪਾਂਧੇ ਤਾਈਂ ਪੜ੍ਹਾਇਆ। ਮੱਝਾਂ ਚਾਰਨ ਗਏ ਕਿ ਬੀਤੀ, ਸਭ ਨੇ ਮੁਖ ਤੇ ਛਾਇਆ ਕੀਤੀ। 20 ਰੁਪਈਏ ਦੇ ਕੇ ਭੇਜਿਆ, ਸ੍ਰੀ ਗੁਰੂ ਨਾਨਕ ਰਾਹ ਸੱਚ ਦਾ ਮੱਲਿਆ। ਤਰਸ ਭੁੱਖੇ ਸਾਧਾਂ ਤੇ ਆਇਆ, ਲੰਗਰ ਉਹਨਾਂ ਤਾਈਂ ਛਕਾਇਆ। ਮੋਦੀ ਖਾਨੇ ਨੌਕਰੀ ਕੀਤੀ, ਕੀਤੀ ਕਿਰਤ ਨਾਲ ਪ੍ਰੀਤੀ। ਤੇਰਾਂ ਤੇਰਾਂ ਤੋਲੀ ਜਾਵਣ, ਤੇਰਾਂ ਤੇਰਾਂ ਬੋਲੀ ਜਾਵਣ। ਕਿਰਤ ਲਾਲੋ ਦੀ ਤਾਈਂ ਸਲਾਹਿਆ, ਕੋਦਰੇ ਦਾ ਉਹਨਾਂ ਭੋਜਨ ਖਾਇਆ। ਪੂੜੀਆਂ ਵਿੱਚੋਂ ਲਹੂ ਜਦ ਚੋਇਆ, ਮਲਕ ਭਾਗੋ ਸੀ ਬੜਾ ਸ਼ਰਮਿੰਦਾ ਹੋਇਆ। ਸੱਜਣ ਠੱਗ ਨੂੰ ਝਾੜ ਸਿਪਾਹੀ, ਫੇਰ ਉਸ ਨੂੰ।